ਲੈ ਕੇ ਦਸਤਾ ਬੰਦੇ ਨਾਲ ਚਾਰ ਚਾਰ ਕੈਮਰੇ ਚੁਕੇ ਨਾਲ ਜੀ ਬਹੁਤ ਸੇਵਾ ਹੁੰਦੀ ਇਹ ਕਿਹੜੀ ਸੇਵਾ ਹੁੰਦੀ ਹੈ ਜਲੂਸ ਕਰਦਾ ਫੜ ਕੇ ਪੰਜਾਬ ਦਾ ਅੱਜ ਲੰਗਰ ਵੰਡਣ ਗਏ ਸੀ ਗੋਬਿੰਦਗੜ੍ਹ ਮੰਡੀ ਤੋਂ ਮੋਸਮਾਨ ਭਰਾ ਸਾਡੇ ਕੱਲ ਦੇ ਸਮਾਨ ਲੈ ਕੇ ਆਏ ਨੇ ਕੁਝ ਪੱਠੇ ਲੈ ਕੇ ਆਏ ਸੀ ਰਸਤਾ ਵੀ ਕਿੱਟਾ ਬਣਾ ਕੇ ਲੈ ਕੇ ਆਏ ਸੀ ਤੇ ਅਸੀਂ ਆਪਣੇ ਨੌਜਵਾਨ ਨਾਲ ਉਹਨਾਂ ਦੇ ਪਿੰਡ ਭੇਜੇ ਉਹ ਪੁੰਗੇ ਪਿੰਡ ਤੋਂ ਵੰਡ ਕੇ ਆ ਰਹੇ ਸੀ ਰਸਤੇ ਦੇ ਵਿੱਚ ਤੇ ਰਸਤੇ ਤੇ ਪ੍ਰੋਪਰ ਸਾਡਾ ਨੌਜਵਾਨ ਨਾਲ ਉਹਨੂੰ ਪਤਾ ਜਿਹੜੀ ਥਾਂ ਦੇ ਉੱਪਰ ਬੰਨ ਰਹੇ ਸੀ ਉਥੇ ਲੋਕ ਖੋਣ ਪੈ ਗਏ ਉਹਨਾਂ ਨੇ ਡੱਕ ਲਿਆ ਉਹਨਾਂ ਨੇ ਫੜ ਕੇ ਖੇਤੀ ਤਾਂ ਉਹ ਥੱਲੇ ਡਿੱਗੇ ਤਾਂ ਸਿਰ ਪਟ ਗਿਆ ਅਗਰ ਉਹ ਤਾਂ ਪੱਥਰ ਮਾਰਨ ਲੱਪੇ ਤੇ ਅੰਦਰੋਂ ਕਿਰਚ ਕੱਢ ਕੇ ਲੈ ਆਇਆ ਉਹ ਸਾਰੇ ਬੰਦੇ ਪੈ ਗਏ ਮੁਸਲਮਾਨ ਭਰਾ ਡਰ ਗਏ ਨਹੀਂ ਕਹਿੰਦੇ ਕੰਮ ਨਹੀਂ ਪੈਣਾ ਉਹ ਭੱਜ ਗਏ ਭਲਾ ਇੱਥੇ ਇੱਥੇ ਆਪਣੇ ਖੂਨ ਪਸੀਨੇ ਦੀ ਕਮਾਈ ਖਰਚ ਕਰਕੇ ਆਪਣੇ ਸਮੇਂ ਦਾ ਦਸਵੰਦ ਕੱਢ ਕੇ ਇਹਨਾਂ ਦੀਆਂ ਸੇਵਾਵਾਂ ਲੈ ਆਏ ਆ ਪਰ ਪਿੰਡਾਂ ਦੇ ਮੋਢਵਾਰ ਪ੍ਰਸ਼ਾਸਨ ਕੀ ਸਿਸਟਮ ਨੂੰ ਮੈਨੇਜ ਕਰਨ ਵਿੱਚ ਸਾਡੀ ਮਦਦ ਨਹੀਂ ਕਰ ਸਕਦਾ ਸਾਰੇ ਆਪਣੇ ਲੈਵਾ ਤੇ ਸਾਰੇ ਕਰਨ ਲੱਗੇ ਹੁਣੇ ਪਿੰਡਾਂ ਦੇ ਮੋਹਲਵਰ ਚੌਧਰੀ ਨੇ ਉਹ ਨਾਲ ਹੋ ਕੇ ਜੁम्मेवारी ਆਪਣੀ ਲੈਣ ਜੁम्मेवारी ਨਾ ਪਿੰਡ 'ਚ ਵੰਡਾਉਣ ਸਾਰੇ ਪਰ ਇੱਥੇ ਕੋਈ ਸਿਸਟਮ ਹੀ ਨਹੀਂ ਹੈਗਾ ਨਾ ਵੰਡਣ ਵਾਲਿਆਂ ਦਾ ਸਿਸਟਮ ਆ ਨਾ ਲੈਣ ਵਾਲਿਆਂ ਦਾ ਕੋਈ ਸਿਸਟਮ ਹੈਗਾ ਜਿਹੜੇ ਪਿੰਡਾਂ ਦੇ ਚੌਧਰੀ ਨੇ ਸਾਨੂੰ ਆ ਕੇ ਕੈਂਪ ਤੇ ਸਾਰੇ ਕਹਿੰਦੇ ਨੇ ਬਾਰ ਬਾਰ ਸਾਨੂੰ ਨਹੀਂ ਮਿਲਿਆ ਸਾਨੂੰ ਅਸੀਂ ਕਹਿੰਦੇ ਯਾਰ ਪਿੰਡ ਦੇ ਜਿਹੜੇ ਮੁਖੀ ਨੇ ਉਹਨਾਂ ਨੂੰ ਪੁੱਛੋ ਕਿ ਸਾਰੇ ਪਿੰਡ ਨੂੰ ਬਰਾਬਰ ਜਿੱਦੇ ਜਿਹੜੀਆਂ ਵੰਡੀਆਂ ਜਾਣ ਹੁਣ ਇੱਥੇ ਖੌਣ ਪਿਆਰੇ ਨੇ ਮੁੰਡੇ ਦਾ ਸਿਰ 파ੜ ਦਿੱਤਾ ਤੇ ਜਿਹੜੇ ਸੁਬਾਹਾਂ ਲੈ ਕੇ ਆ ਰਹੇ ਨੇ ਖੂਨ ਪਸੀਨਾ ਪਹਾ ਕੇ ਫਿਰ ਇਹ ਕਿਹੜੇ ਮੂ ਇਹ ਸਾਰਿਆਂ ਦੀ ਕੀਤੀ ਕਮਾਈ ਨੂੰ ਕੁੱਝ ਪਾ ਰਹੇ ਨੇ ਲੋਕ ਜਿਹੜੇ ਨੇ ਉਹਦਾ ਸਿਰ ਪਾੜ ਦਿੱਤਾ ਦੋ ਤਿੰਨ ਜਗ੍ਹਾ ਦੇ ਉੱਪਰੋਂ ਜੋ ਬੰਦੇ ਕਿਸੇ ਨੂੰ ਫੜ ਕੇ ਦਾ ਅਰੈਸਟ ਕਰਾਉਣੇ ਚਾਹਦੇ ਆਵੇ ਭਾਈ ਅਸੀਂ ਜਿੰਨਾ ਚੱਕਰ ਸਿਸਟਮ ਨਹੀਂ ਬਣਦਾਗਾ ਅਸੀਂ ਉਹਨਾਂ ਚੱਕਰ ਅਸੀਂ ਇੱਥੇ ਹਿੱਲਣਾ ਨਹੀਂਗਾ ਅਸੀਂ ਉਹਨਾਂ ਚੱਕਰ ਅਸੀਂ ਇੱਥੇ ਹਿੱਲਦੇ ਨਹੀਂਗੇ ਅਸੀਂ ਇੱਥੇ ਹੀ ਆ ਅਸੀਂ ਇੱਥੇ ਹਿੱਲਣਾ ਨਹੀਂਗਾ ਹਾਂ ਕਿ ਲੋਕਾਂ ਨੇ ਇਕੱਠੇ ਕਰ ਲੈ ਘਰਾਂ ਦੇ ਵਿੱਚ ਅਸੀਂ ਇੱਥੇ ਹਿੱਲਣਾ ਨਹੀਂਗਾ ਹਾਂ ਸੁਣਾ ਭਰਾ ਮੇਰੇ ਆਹੀ ਆਹੀ ਸੇਵਾ ਭਾਵਨਾ ਨਾਲ ਜਿਹੜਾ ਕੰਮ ਇਥੇ ਆ ਇਹ ਭਲੇਖੇ ਜੇ ਤਰੀਕੇ ਤੇ ਤੁਹੀ ਮਾਝੇ ਲਈ ਹੋ ਆਹੀ ਪੁੱਤ ਮਾਝੇ ਦੇ ਜੰਮੇ ਆ ਤੇ ਇੱਕ ਵਾਰੀ ਦੱਸ ਦਵਾਂਗਾ ਇਹ ਨਾਲੇ ਆਣਨ ਅਸਲੀ ਮਾਝ ਆਵਦਾ ਕੀ ਆ ਅਸੀਂ ਆਹ ਤਾਂ ਸੇਵਾ ਵੇਖੀ ਨਾ ਅੱਡੀ ਤੇ ਜਦਨ ਅਸਲੀ ਸੇਵਾ ਦੇ ਅਸੀਂ ਆਏ ਨਾ ਹੜਾਣੇ ਨੁਕਸਾਨ ਘੱਟ ਕੀਤਾ ਪੁੱਤ ਜਿਹੜਾ ਅਸੀਂ ਕਰਾਂਗੇ ਨਾ ਚੇਤੇ ਰੱਖਣਗੇ ਤੇ ਜਿੰਨੀਆਂ ਐਨਜੀਓ ਆ ਰੱਬ ਦਾ ਵਾਸਤਾ ਪੰਜਾਬ ਪੁਰੀਆ ਸ਼ਬਦ ਨਹੀਂ ਆਉਂਦਾ ਤੁਸੀਂ ਕਸਿਆਲਾ ਬਣਾ ਦੇ ਲੱਗੇ ਮਦਦ ਦੇ ਨਾਂ ਤੇ ਕੋਈ ਤਕਤੀਬ ਬਣਾਓ ਕੋਈ ਤਰੀਕਾ ਕਰ ਆਪਣਾਓ ਜਿਹੜਾ ਉਹਦਾ ਮੂੰਹ ਚੋਕੇ ਗੱਡੀ ਤੇ ਫੜ ਜਾਂਦਾ ਪਾਣੀ ਦੇ ਵਿੱਚ ਕੋਈ ਤਰਤੀਬ ਹੈ ਸਾਡੀ 1 ਲੱਖ ਉਹਨੇ ਪਿੰਡ ਨਹੀਂ ਡੁੱਬੇ ਜਿੰਨੇ ਐਨ ਜੀਓ ਬਣਾ ਲੀਆਂ ਇਹ ਉਹ ਐਕਟਰਾਂ ਨੂੰ ਵੀ ਸਾਡੀ ਪੀ ਦੀ ਭਰਾਓ ਸੇਵਾ ਕਰਨੀ ਕੋਈ ਤਰਤੀਬ ਬਣਾਓ ਉਹ ਇਹ ਰੀਲਾਂ ਦੇ ਵਾਲੇ ਜਿਨ੍ਹਾਂ ਚ ਰਹਿੰਦੇ ਨੇ ਨਾ ਪਾਣੀ ਨਹੀਂ ਚੜਦਾ ਉਹਨਾਂ ਚ ਇਹਨਾਂ ਨੂੰ ਸਵਾਦ ਨਹੀਂ ਆਉਂਦਾ ਆ ਜਨਾਲਾ ਨਹੀਂ ਖੁੱਲਣਾ ਇੱਥੇ ਟਰਾਲੀ ਰਸਦ ਦੀ ਕੀ ਇੱਕ ਦਾਣਾ ਕਣਕ ਦਾ ਨਹੀਂ ਅੱਗੇ ਚਾਹ ਦੇਣਾ ਇਹਨਾਂ ਪਿੰਡਾਂ ਦੇ ਪਿੰਡਾਂ ਨੇ ਰਜਾਰ ਜਾ ਕੇ ਜਿਹੜਾ ਹਾਲ ਬਣਾ ਤਾ ਨਾ ਮਾੜੇ ਬੰਦੇ ਤੋਂ ਅਸੀਂ ਮਾਫੀ ਮੰਗਦੇ ਭਰਾ ਜਿਹੜਾ ਜਿਹੜਾ ਸੱਚੀ ਨੁਕਸਾਨ ਹੋਇਆ ਸਾਡੇ ਵੱਲੋਂ ਮਾਫੀ ਭਰਾ ਉਹਦੀ ਜਿਹੜਾ ਸੱਚੀ ਜਿਹੜਾ ਫਸਿਆ ਪਿਆ ਪਰ ਤੇਰੇ ਫਸੇ ਹੋਣ ਦਾ ਕਾਰਨ ਹੁਣ ਅਸੀਂ ਨਹੀਂ ਹੋਂ ਤੇਰਾ ਗਵਾਂਢੀ ਹੋਂ ਤੁਹਾਡੇ ਨਜਾਇਜ਼ ਬੰਦੇ ਜਿਹੜੇ ਪਿੰਡਾਂ ਦੇ ਵਿੱਚ ਤੁਹਾਡਾ ਸਾਂਭੇ ਨਹੀਂ ਜਾਣਦੇ ਤੇ ਜਿੰਨੇ ਐਨਜੀਓ ਪਾਏ ਭੱਡੀ ਦੇ ਕੋਈ ਨਿੱਕੀ ਜਿੰਨਾ ਚਿਰ ਕੋਈ ਤਰਤੀਬ ਨਹੀਂ ਬਣਦੀ ਇਹਨਾਂ ਹੜਾਣੂ ਨਹੀਂ ਜਠਾਂਦੀ ਉਹ ਭਰਾਓ ਕੀ ਬਣਾਤਾ ਤੁਸੀਂ ਪੰਜਾਬ ਤੇ ਕੀ ਇਹ ਕੰਮ ਨੂੰ ਪੰਜਾਬ ਕਰਵਾਨੇ ਸੱਚਿਆ ਹੈ ਸਾਡੇ ਚ ਇੱਕ ਡਿਸਪਲਿਨ ਹੋਣਾ ਚਾਹੀਦਾ ਹੈ ਕਿਹੜੇ ਕੰਮ ਨੂੰ ਤੁਰਪਿਆ ਹੈ ਮੰਨਿਆ ਭਰਾ ਤੁਹਾਡੀਆਂ ਵੱਡੀਆਂ ਨੇ ਇੰਜ ਹੀ ਸਾਰਿਆਂ ਦੀਆਂ ਪਰ ਅਸੀਂ ਇੱਕ ਸੰਘਰਸ਼ੀਲ ਜਥੇ ਬੰਦੀਆਂ ਸਾਡੇ ਬਣਾਵਾਂ ਪੀਚੀਆਂ ਬਰਬਾਦ ਨਹੀਂ ਹੋਣੀਆਂ ਸਾਡੇ ਕੋ ਰੀਦਾ ਨਹੀਂ ਪੰਦੀਆਂ ਇੱਥੇ ਆਓ ਬੰਦਿਆਂ ਤਰ੍ਹਾਂ ਆਪਣੇ ਨਮਾਇंदे ਭੇਜੋ ਅਸੀਂ ਇਹ ਸੋਚਦੇ ਸੀ ਕਿ ਸ਼ਾਇਦ 2 ਦਿਨ ਬਾਅਦ ਸਾਨੂੰ ਕਰਨਾ ਪਵੇ ਪਰ ਨਹੀਂ ਲੋਕਾਂ ਨੇ ਮਜਬੂਰ ਕੀਤਾ ਆਜ ਹੀ ਹੋਏਗਾ ਇਥੇ ਜਿੱਥੇ ਜਿੰਨੇ ਡੁੱਬਣਾ ਨਹੀਂ ਤੇ ਦਰਿਆ ਜਾ ਕੇ ਡੁੱਬਦੇ ਫਿਰੋ ਪੰਜਾਬ ਦੇ ਹੜ੍ਹਾਂ ਦੀ ਮਾਰ ਤੋਂ ਅੱਜ ਜਾਂ 6 ਮਹੀਨੇ ਬਾਅਦ ਉੱਠ ਗਏ ਹੋਊਗਾ ਪਰ ਜਿਹੜਾ ਹਾਲ ਤੁਸੀਂ ਬਣਾ ਦੇ ਲੱਗੇ ਨਾ ਲੋਕਾਂ ਦਾ ਪੰਜਾਬ ਸਦੀਆਂ ਨਹੀਂ ਉੱਠਣਾ ਮੰਗਤੇ ਬਣਾ ਕੇ ਰੱਖਦੇ ਲੱਗੇ ਯਾਰ ਜਿਨ੍ਹਾਂ ਨੂੰ ਜ਼ਰੂਰਤ ਉਹਨਾਂ ਕੋ ਪਹੁੰਚਦੀ ਨਹੀਂ ਉਥੇ ਲੈ ਲੈ ਲੈਣਾ ਖਲੋਤੇ ਕੁੜੀਆਂ ਚੌਂਕਾਂ ਦੇ ਵਿੱਚ ਜਿਦਾ ਸਰਕਾਰੀ ਰਾਸ਼ਨ ਵੰਡਣਾ ਜਾਂਦਾ ਦਾ 2-2 ਰੁਪਏ ਆਲਾ ਸਾਡੀ ਮਿਹਨਤ ਦੀ ਕਮਾਈ ਐ ਯਾਰ ਜਿਹੜੀ ਅਸੀਂ ਟਰਾਲੀਆਂ ਹੀ ਪਾਪਾ ਲਿਆਉਂਦੇ ਤੁਹਾਡੇ ਲਈ ਅਸੀਂ ਮੀਏ ਤੇ ਹਰਾਮ ਦੀ ਕਮਾਈ ਐ ਸਾਡੀ ਕੋਈ ਨਾ ਵੀ ਆਇਆ ਉਹਦਾ ਤਾਂ ਸਿਰ ਪਾੜ ਕੇ ਰਹਾਤਾ ਉਹਦਾ ਦਿਮਾਗ ਹੀ ਲਿਆਇ ਨੀ ਤੂੰ ਆਇਆ ਤੁਹਾਡੇ ਕੋਲੇ ਤੇ ਉਹ ਮਾਚੇ ਦੀ ਧਰਤੀ ਸੂਰਬੀਰਾ ਦੀ ਕੁੜੀਆਂ ਮੰਗਤਿਆਂ ਦੀ ਬਣ ਕੇ ਰਹਿ ਗਈ ਐ ਕੋਈ ਇੱਥੋਂ ਰਸਤਾ ਕਹਿੰਨੇ ਜਾਣੀ ਐ ਜਨਾਲੇ ਚ ਜਿਹਨੇ ਜਾਣਾ ਆ ਸਾਡੇ ਉਤੋਂ ਦੀ ਨੰਮ ਕੇ ਚਲ ਜੇ ਜਿਹਨੇ ਟਪਾਉਣਾ ਜਾ ਕੇ ਖਾਵੇ ਜਾ ਕੇ ਛਤਰ ਪੜਾਵੇ ਜਾ ਕੇ ਸਿਰ ਪਰ ਅਸੀਂ ਇੱਥੇ ਬੈਠੇ ਹੀ ਇਹਨਾਂ ਨੂੰ ਦੱਸਾਂਗੇ ਹੁਣ ਵੀ ਮਾਝਾ ਹੁੰਦਾ ਕੀ ਐ ਬੜੇ ਬਸੇਰੀਆ ਬਣ ਗਏ ਰੇ ਨਾ ਮਾਝਾ ਮਾਝਾ ਅਸੀਂ ਵੀ ਮਾਝੇ ਦੇ ਆਂ ਆਏ ਇੱਥੇ ਸ਼ਰਾਈ ਨੂੰ ਤੇਰੇ ਫਿਰਦੇ ਪਰ ਆਲਾਕਾ ਮਾਜਾ ਨਹੀਂ ਰਿਹਾ ਇਹ ਬਾਬੇ ਨਾਨਕ ਦੀ ਧਰਤੀ ਨਹੀਂ ਰਹੀ ਭਰਾ ਉਹਨੂੰ ਬਣਾਵਾਂਗੇ ਹੁਣ ਬਾਬੇ ਨਾਨਕ ਦੀ ਧਰਤੀ ਇਹਨਾਂ ਅਜੇ ਤੱਕ ਸਿੱਖਾਂ ਦੀ ਸੇਵਾ ਵੇਖੀ ਏ ਕੁਝ ਜੜਵਾ ਵੀ ਵੇਖਣਗੇ ਹੁਣ ਹੁਣ ਪੈਰ ਵੀ ਵੇਖਣਗੇ ਹੁੰਦਾ ਕੀ ਐ ਇੱਥੇ ਆਉਣ ਸਾਰੇ ਤੇ ਫੇਰ ਮਸਰਾ ਕੇ ਹਲਣਾ ਨਹੀਂ ਤੇ ਇੱਥੋਂ ਇੱਕ ਟੁਕੜੀ ਨਾਲ ਇਧਰ ਨਾਲ ਇਧਰ ਨਾਲ ਅਗਲੇ ਨਾਲ ਪਿਛਲੇ ਸਾਬ ਇੱਥੇ ਇਕੱਠੇ ਹੋਣ ਜਿਹੜਾ ਪ੍ਰਸ਼ਾਸਨ ਤੋਂ ਲੈ ਕੇ ਕਿਹੜਾ ਸਿੰਗਰ ਜਿਹੜਾ ਰੀਲਾ ਬਣਾਉਂਦੇ ਨੇ ਤੁਰਿਆ ਯਾਰ ਖਾਦ ਹੋ ਗਈ ਤੁਹਾਡੇ ਵਾਲੀ ਇਹ ਰੀਲਾ ਬਣਾਉਣ ਦਾ ਟਾਈਮ ਹੈ ਵੀਊ ਲੈਣ ਦਾ ਟਾਈਮ ਹੈ ਪ੍ਰਸ਼ਾਸਨ ਦਾ ਕੰਮ ਕੀ ਆ ਤੇ ਕਿਹੜੇ ਕੰਮੀ ਤੁਰੇ ਲੈ ਕੇ ਦੱਸਦਾ ਬੰਦੇ ਨਾਲ ਚਾਰ ਚਾਰ ਕੈਮਰੇ ਚੁਕੇ ਨਾਲ ਜੀ ਬਹੁਤ ਸੇਵਾ ਹੁੰਦੀ ਇਹ ਕਿਹੜੀ ਸੇਵਾ ਹੁੰਦੀ ਜਲੂਸ ਕਰਦਾ ਫੜ ਕੇ ਪੰਜਾਬ ਦਾ ਜਿਹੜਾ ਲੋਡ ਬੰਦ ਭਰਾਵੋ ਤੋਂ ਮਾਫੀ ਪਰ ਦੋ ਦਿਨਾਂ ਅਜ ਕੋਈ ਨਹੀਂ ਮਰਦਾ ਜੇ ਕੋਨੇ ਚਾਇਆ ਨਾ ਤੇ ਇੱਥੇ ਬੈਠੇ ਮਰ ਜਾਣਾ ਤੇ ਜੇ ਮਾਲਕ ਨੇ ਚਾਇਆ ਨਾ ਤੇ ਤੁਸੀਂ ਦੋਆ ਤਰਾਜ ਮਾਰਨੇ ਚਾਦੇ ਰੱਬ ਦਾ ਵਾਤਾ ਦੋ ਦਿਨ ਸਪਲਾਈ ਬੰਦ ਕਰ ਦਿਓ ਹਰ ਚੀਜ਼ ਨਹੀਂ ਬੰਦ ਕਰ ਦਿਓ ਪਾਣੀ ਦੇਣਾ ਹੋਊਗਾ ਤੇ ਅਸੀਂ ਦੇ ਦਾਂਗੇ ਜੇ ਇੰਨੇ ਜੋ ਕੇ ਅਸੀਂ ਆ ਗਏ ਜਿੰਨਾ ਰੋੜੇ ਮਾਰੇ ਉਹਨੂੰ ਵੀ ਪਾਣੀ ਚਾਹੀਦਾ ਭਰਾ ਤੈਨੂੰ ਵੀ ਮਿਲ ਜਾਊਗਾ ਪਰ ਉਤੋਂ ਬੜਾ ਦਾਣਾ ਨਾ ਇੱਧਰ ਜਾਣਾ ਨਾ ਉੱਧਰ ਜਾਣਾ ਬਾਈ ਛੇ ਦਿਨ ਸੋਨੇ ਸੋਨੇ